ਸਤਿ ਸ਼੍ਰੀ ਅਕਾਲ ਜੀ। ਗਾਇਕ karan aujla ਦੇ ਗੀਤ ਸੌਫਟਲੀ ਨੂੰ Bollywood ਦੇ ਸਟਾਰਸ ਨੇ ਖੂਬ ਪਸੰਦ ਕੀਤਾ। ਇਸ ਲਿਸਟ ਵਿੱਚ Vicky Kaushal ਦਾ ਨਾਮ ਵੀ ਸ਼ਾਮਿਲ ਹੈ। ਖਾਸ ਗੱਲ ਇਹ ਹੈ ਕਿ ਇਸ ਗਾਣੇ ਤੋਂ ਪ੍ਰਭਾਵਿਤ ਹੋ ਕੇ ਵਿੱਕੀ ਨੇ ਕਰਨ ਨਾਲ ਇੱਕ ਗਾਣਾ ਬਣਾਇਆ ਹੈ। ਖਬਰਾਂ ਮੁਤਾਬਿਕ Vicky Kaushal, ਤ੍ਰਿਪਤੀ ਡਿਮਰੀ ਅਤੇ Ammy Virk starrer comedy film Bad Newz 'ਚ karan aujla ਨੂੰ ਪਹਿਲੀ ਵਾਰ ਕੰਮ ਕਰਨ ਦਾ ਮੌਕਾ ਮਿਲਿਆ ਹੈ। ਦੱਸਿਆ ਜਾ ਰਿਹਾ ਹੈ ਕਿ karan aujla Vicky ਨਾਲ ਆਪਣਾ ਪਹਿਲਾ Bollywood chart buster launch ਕਰਨ ਲਈ ਤਿਆਰ ਹਨ, ਜਿਸ ਗੀਤ ਤੇ ਵਿੱਕੀ ਅਤੇ ਕਰਨ ਆਨੰਦ ਤਿਵਾਰੀ ਦੀ ਫਿਲਮ ਲਈ ਇਕੱਠੇ ਕੰਮ ਕਰ ਰਹੇ ਨੇ। ਇਹ ਫਿਲਮ ਪਾਰਟੀ ਨੰਬਰ ਹੈ ਅਤੇ ਜਿਸ ਦਾ ਟੀਜ਼ਰ ਰਿਲੀਜ਼ ਕਰ ਦਿੱਤਾ ਗਿਆ ਹੈ। ਦੂਜੇ ਪਾਸੇ karan aujla ਨੇ ਆਪਣੇ ਸੋਸ਼ਲ ਮੀਡੀਆ ਅਕਾਊਂਟਸ ਤੇ ਬੀਤੇ ਦਿਨ Vicky Kaushal ਦੇ ਨਾਲ ਇੱਕ ਵੀਡੀਓ ਸਾਂਝਾ ਕੀਤਾ ਸੀ, ਜਿਸ ਦੀ ਚਰਚਾ ਚਾਰੇ ਪਾਸੇ ਹੋ ਰਹੀ ਹੈ। ਇਸ ਦੌਰਾਨ ਦੋਵੇਂ ਇੱਕ ਗੀਤ ਵਿੱਚ ਡਾਂਸ ਕਰਦੇ ਦਿਖਾਈ ਦੇ ਰਹੇ ਹਨ ਅਤੇ ਉਹ ਕਾਫੀ ਮਸਤੀ ਵੀ ਕਰਦੇ ਨੇ। ਇਸ ਵੀਡੀਓ ਦੀ ਕਲਿੱਪ ਤੁਸੀਂ ਸਕਰੀਨ ਤੇ ਚੱਲਦੀ ਵੀ ਵੇਖ ਰਹੇ ਹੋ। ਬਾਕੀ karan aujla ਕਿਸ ਕਿਸ ਦਾ ਫੇਵਰੇਟ ਹੈ ਅਤੇ ਉਸ ਦੀ Bollywood ਵਿੱਚ ਐਂਟਰੀ ਨੂੰ ਲੈ ਕੇ ਤੁਹਾਡਾ ਕੀ ਸੋਚਣਾ ਹੈ, ਕਮੈਂਟ ਸੈਕਸ਼ਨ ਦੇ ਵਿੱਚ ਕਮੈਂਟ ਕਰਕੇ ਜ਼ਰੂਰ ਦੱਸਣਾ। ਐਂਡ ਨੈਕਸਟ ਅਪਡੇਟਸ ਦੇ ਲਈ ਜਲਦ ਤੋਂ ਜਲਦ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਵੋ, ਸੋ that ਤੁਸੀਂ ਕਿਸੇ ਵੀ ਤਰ੍ਹਾਂ ਦੀ ਵੀਡੀਓ ਮਿਸ ਨਾ ਕਰ ਸਕੋ।